ਪਟਿਆਲਾ ਡਵੀਜ਼ਨ ਦੇ ਕਮਿਸ਼ਨਰ ਦਲਜੀਤ ਸਿੰਘ ਮਾਂਗਟ ਨੇ ਅੱਜ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਸਥਿਤ ਨਸ਼ਾ ਛੁਡਾਊ ਕੇਂਦਰ ਅਤੇ ਬ੍ਰਾਹਮਣ ਮਾਜਰਾ ਵਿਖੇ ਸਥਿਤ ਸਰਕਾਰੀ ਮੁੜ ਵਸੇਵਾ ਕੇਂਦਰ ਦਾ ਅਚਨਚੇਤ ਦੌਰਾ ਕੀਤਾ। ਉਹਨਾਂ ਇਸ ਮੌਕੇ ਨਸ਼ਿਆਂ ਦਾ ਤਿਆਗ ਕਰ ਰਹੇ ਵਿਅਕਤੀਆਂ ਦਾ ਹਾਲ ਚਾਲ ਜਾਣਿਆ। ਇਸ ਮੌਕੇ ਸਰਦਾਰ ਮਾਂਗਟ ਨੇ ਨੌਜਵਾਨਾਂ ਨੂੰ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸੂਬਾ ਸਰਕਾਰ ਦੇ ਵੱਲੋਂ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਦੇ ਲਈ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਵੱਧ ਤੋਂ ਵੱਧ ਲਾਭ ਉਠਾ ਕੇ ਨਸ਼ਿਆਂ ਤੋਂ ਛੁਟਕਾਰਾ ਪਾਇਆ ਜਾਵੇ, ਤਾਂ ਜੋ ਉਹ ਇੱਕ ਵਾਰ ਮੁੜ ਤੋਂ ਸਮਾਜ ਦੇ ਅੰਦਰ ਸਿਹਤਮੰਦ ਜੀਵਨ ਬਤੀਤ ਕਰ ਸਕਣ। ਇਸ ਮੌਕੇ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਅਤੇ ਸਿਵਲ ਸਰਜਨ ਡਾਕਟਰ ਦਵਿੰਦਰਜੀਤ ਕੌਰ ਨੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਨਸ਼ੇ ਛੱਡ ਰਹੇ ਵਿਅਕਤੀਆਂ ਦਾ ਹੁਨਰ ਵਿਕਾਸ ਕਰਨ ਦੇ ਲਈ ਛੇਤੀ ਹੀ ਕਿੱਤਾ ਮੁਖੀ ਕੋਰਸਾਂ ਦੀ ਸਿਖਲਾਈ ਸ਼ੁਰੂ ਕੀਤੀ ਜਾ ਰਹੀ ਹੈ ਅਤੇ ਕੋਰਸ ਕਰਨ ਉਪਰੰਤ ਵੱਖ-ਵੱਖ ਸਰਕਾਰੀ ਸਕੀਮਾਂ ਦੇ ਅਧੀਨ ਕਰਜ਼ੇ ਵੀ ਮੁਹੱਈਆ ਕਰਵਾਏ ਜਾਣਗੇ, ਤਾਂ ਜੋ ਉਹਨਾਂ ਨੂੰ ਆਪਣਾ ਕਾਰੋਬਾਰ ਸ਼ੁਰੂ ਕਰਨ ਦੇ ਵਿੱਚ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਅੱਜ ਮਾਨਯੋਗ ਕਮਿਸ਼ਨਰ ਪਟਿਆਲਾ ਡਿਵੀਜ਼ਨ ਜੀ ਸਾਡੇ ਜ਼ਿਲ੍ਹੇ ਦਾ ਦੌਰਾ ਕਰਨ ਆਏ ਸੀ। ਉਹਨਾਂ ਦਾ ਮੁੱਖ ਮੰਤਵ ਸੀਗਾ ਸਾਡਾ ਡੀ ਐਡਿਕਸ਼ਨ ਸੈਂਟਰ, ਜਿਹੜਾ ਸਰਕਾਰੀ ਸਿਵਲ ਹਸਪੀਟਲ 'ਚ ਹੈ, ਤੇ ਉਸ ਤੋਂ ਬਾਅਦ ਇੱਥੋਂ ਦਾ ਰੀਹੈਬ ਸੈਂਟਰ ਦੇਖਣਾ ਬਾਮਣ ਮਾਜਰੇ। ਤੇ ਸਰ ਨੇ ਸਾਰੇ ਅਰੇਂਜਮੈਂਟਸ ਦੇਖੇ ਹਨ ਤੇ ਤਸੱਲੀ ਵੀ ਪ੍ਰਗਟਾਈ ਹੈ ਕਿ ਸਾਰੇ ਅਰੇਂਜਮੈਂਟ ਸਹੀ ਹਨ। ਇਨਮੇਟਸ ਨੂੰ ਪ੍ਰੋਪਰ ਟਾਈਮ ਤੇ ਖਾਣਾ ਵਗੈਰਾ ਸਭ ਮਿਲ ਰਿਹਾ ਹੈ, ਰੀਕ੍ਰੀਏਸ਼ਨ ਫੈਸਿਲਿਟੀਜ਼, ਗੇਮਸ ਦਾ ਸਾਰਾ ਅਰੇਂਜਮੈਂਟ ਹੈ। ਥੋੜੇ ਇੱਥੇ ਡਾਕਟਰਸ ਨੇ ਪੁਆਇੰਟ ਆਊਟ ਕੀਤਾ ਕਿ ਥੋੜੇ ਕਾਉਂਸਲਰਸ ਦੀ ਕਮੀ ਹੈ ਤੇ ਉਹ ਸਰ ਜਿਹੜੀ ਡਿਮਾਂਡ ਹੈ ਉਹ ਮੁੱਖ ਦਫ਼ਤਰ ਵਿਖੇ ਰੇਜ਼ ਕਰਨਗੇ।
ਕੋਲ ਮਾਨਯੋਗ ਕਮਿਸ਼ਨਰ ਪਟਿਆਲਾ ਜੀ ਅ, ਸਾਡਾ ਡੀ ਐਡਿਕਸ਼ਨ ਤੇ ਰੀਹੈਬ ਸੈਂਟਰ ਜਿਹੜਾ ਹੈਗਾ, ਉਹਦਾ ਨਿਰੀਖਣ ਕਰਨ ਆਏ ਸੀਗੇ ਅ, ਤੇ ਸਰ ਨੇ ਦੋਨੋਂ ਜਗ੍ਹਾ ਸਾਡੀਆਂ ਚੈੱਕ ਕੀਤੀਆਂ। ਅਸੀਂ ਸਰ ਨੂੰ ਆਪਣੀਆਂ ਥੋੜੀਆਂ ਜੋ ਪ੍ਰੋਬਲਮ ਸੀਗੀਆਂ ਜਾਂ ਸਾਡੀਆਂ ਜੋ ਡਿਮਾਂਡ ਸੀ, ਉਹਦੇ ਬਾਰੇ ਵੀ ਜਾਣੂ ਕਰਾਇਆ। ਸੋ ਇਹ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈਗਾ ਯੁੱਧ ਨਸ਼ਿਆਂ ਵਿਰੁੱਧ, ਇਹਦੇ 'ਚ ਅਸੀਂ ਪੂਰੀ ਤਰ੍ਹਾਂ ਸਾਥ ਦੇ ਰਹੇ ਹਾਂ ਸਰਕਾਰ ਦਾ। ਜੋ ਸਾਡੇ ਵੱਲੋਂ ਮੈਕਸਿਮਮ ਸਪੋਰਟ ਸਾਡੇ ਡਾਕਟਰਾਂ ਵੱਲੋਂ ਤੇ ਸਾਡੇ ਸਟਾਫ ਵੱਲੋਂ ਮਰੀਜ਼ਾਂ ਦੀ ਹੈਲਪ ਕਰਕੇ ਜਾਂ ਜਾਂ ਸਾਡੇ ਡੀ ਐਡਿਕਸ਼ਨ ਜਾਂ ਰੀਹੈਬ ਦੇ ਪੇਸ਼ੈਂਟ ਹੈ, ਉਹਨਾਂ ਦੀ ਅਸੀਂ ਪੂਰੀ ਮਦਦ ਕਰ ਰਹੇ ਹਾਂ ਤੇ ਉਹਨਾਂ ਨੂੰ ਇਹ ਵੀ ਕਹਿ ਰਹੇ ਹਾਂ ਕਿ ਜੇ ਉਹਨਾਂ ਦੇ ਨਾਲ ਕੋਈ ਹੋਰ ਵੀ ਉਹਨਾਂ ਦੇ ਸਾਥੀ ਜਿਹੜਾ ਨਸ਼ਾ ਕਰਦੇ ਜਾਂ ਛੱਡਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਸਰਕਾਰੀ ਕੇਂਦਰ 'ਚ ਲਿਆਓ, ਤਾਂ ਕਿ ਅਸੀਂ ਲੋਕਾਂ ਨੂੰ ਨਸ਼ਾ ਮੁਕਤ ਕਰ ਸਕੀਏ।